ਪੁਲਿਸ ਥਾਣਾ ਅਧੀਨ ਆਉਂਦੇ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਪਿੰਡ ਮਹਾਰ ਦੇ ਇੱਕ ਵਿਅਕਤੀ ਨੇ ਆਪਣੇ ਪਿੰਡ ਦੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਮੌਜੂਦਾ Sarpanch ਤੇ ਗੋਲੀਆਂ ਚਲਾਉਣ ਦੇ ਦੋਸ਼ ਲਗਾਏ ਹਨ, ਜਿਸ ਸੰਬੰਧੀ ਥਾਣਾ Ajnala ਦੀ ਪੁਲਿਸ ਵੱਲੋਂ Sarpanch ਅਮਰਜੀਤ ਸਿੰਘ ਪੁੱਤਰ ਜਗਤਾਰ ਸਿੰਘ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਇਹ ਮੇਰਾ ਨਾਮ ਹੈਗਾ ਜਗਬੀਰ ਸਿੰਘ, ਪਿੰਡ ਮੇਰਾ ਮੁਹਾਰ। ਇਹ ਮੁਹਾਰਾਂ ਦਾ ਅਮਰਜੀਤ ਸਿੰਘ Sarpanch ਆ। ਤੇ ਇਹਨੇ ਮਤਲਬ ਪਹਿਲਾਂ ਤਾਂ ਮੈਨੂੰ ਕੱਢੀਆਂ, ਮਤਲਬ ਗੱਡੀਆਂ ਆਪਣੀ ਖਿਲਾਰ ਕੇ ਕੱਢਦਾ ਸੀ ਬੂਹੇ ਵਿੱਚ ਖਲੋ ਖਲੋ ਕੇ, ਕੁਝ ਮਾੜਾ ਚੰਗਾ ਗਾਲਾਂ ਬ- ਗਾਲਾਂ ਕੱਢਦਾ ਸੀ, ਬੋਲਦਾ ਸੀ ਵੀ ਚਲੋ ਵੀ ਇਹ ਬਾਹਰ ਆਵੇ ਤੇ ਮੈਂ ਇਹਦੇ ਫੈਰ ਮਾਰਾਂ, ਗੋਲੀਆਂ ਮਾਰਾਂ। ਬਾਅਦ ਵਿੱਚ ਇਹਨੇ ਫੇਰ ਆ ਕੇ ਤੇ ਆਪਣੇ ਮਤਲਬ ਖਲੋ ਕੇ ਇਹਨੇ ਫਿਰ ਮੈਂ ਵੇਖੀ, ਇਹਨੇ ਵੇਖ ਕੇ ਤੇ ਗੋਲੀਆਂ ਚਲਾਈਆਂ, ਸੱਤ ਅੱਠ ਨੌ ਫਾਇਰ ਕੀਤੇ ਨੇ। ਬਾਹਰ ਵੀ ਮੈਂ ਮੋਟਰ ਤੇ ਉਦੋਂ ਵੀ ਇਹਨੇ ਗੱਡੀ ਗੁੱਡੀ ਘੁਮਾਈ, ਉੱਥੇ ਇਹਨੇ ਰੌਂਦ ਕੱਢੇ ਆ ਤੇ ਫਿਰ ਇਹਨੇ ਆ ਕੇ ਘਰ ਵੀ ਇੱਥੋਂ ਇੱਥੋਂ ਵੀ ਕੱਢੇ ਆ ਵੀ ਇਹ ਮਤਲਬ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨੇ ਪੂਰੀ।
ਕਿਉਂ ਕਰਦਾ ਦਾ ਰੰਜਿਸ਼ ਕੀ ਤੁਹਾਡੀ, ਕੀ ਵਜ੍ਹਾ ਰੰਜਿਸ਼ ਕੀ ਹੈ?
ਰੰਜਿਸ਼ ਕੋਈ ਵੀ ਨਹੀਂ, ਮਤਲਬ ਪਤਾ ਨਹੀਂ ਮੈਨੂੰ ਕਿਉਂ ਚਾਹੁੰਦਾ ਵਾ ਵੀ ਆਪਣਾ ਕੋਈ ਮਤਲਬ ਚਾਹੁੰਦਾ ਮੈਨੂੰ ਮਤਲਬ ਮਾਰਨਾ ਹੀ ਚਾਹੁੰਦਾ ਵਾ, ਗੱਲ ਕਾਹਦੀ ਆ ਵੀ। ਫਿਰ ਇਹਨੇ ਇਹ ਵੀ ਕਿਹਾ ਵਾ ਵੀ ਮੈਂ ਇਹ ਤਿੰਨ ਤਿੰਨਾਂ ਜਣਿਆਂ ਨੂੰ ਮਾਰਨਾ ਵਾ, ਮੇਰੇ ਪਰਿਵਾਰ ਦੇ ਤਿੰਨ ਜੀ, ਕਹਿੰਦਾ ਵੀ ਮੁੰਡਾ ਵਾ, ਬ- ਘਰ ਦੇ ਆ, ਮਤਲਬ ਇਹ ਇਹਨੂੰ ਰੜਕਦੇ ਆ ਵੀ ਇਹਨਾਂ ਨੂੰ ਅਸੀਂ ਮਾਰਨਾ ਵਾ।
ਕਿਹੜੀ ਗੱਲ ਤੋਂ ਕੋਈ ਰੰਜਿਸ਼ ਹੈ? ਕੋਈ ਲੜਾਈ ਝਗੜਾ ਤੁਹਾਡਾ ਹੈਗਾ ਪਹਿਲਾਂ ਕੋਈ?
ਮਤਲਬ ਇਹ ਮਤਲਬ ਨਸ਼ੇ ਪੱਤੇ ਕਰਦਾ ਜੇ, ਵੇਚਦਾ ਜੇ, ਇਹਦਾ ਵਪਾਰ ਕਰਦਾ ਜੇ, ਉਹਦੇ ਲਾਗੇ ਅਸੀਂ ਕੈਮਰੇ ਕੂਮਰੇ ਲਾਏ, ਉੱਥੋਂ ਬਹੁਤ ਔਖਾ ਵਾ ਵੀ ਇਹ ਕੈਮਰੇ ਵੀ ਕਿਉਂ ਇਹਨੇ ਲਾਏ ਆ। ਉਹ ਵੀ ਕਈ ਕਈਆਂ ਨੂੰ ਕਹਿੰਦਾ ਵੀ ਇਹ ਕੈਮ ਕੈਮਰੇ ਲਾਏ ਇਹਨੇ, ਤੇ ਚਲੋ ਅਸੀਂ ਤਾਂ ਆਪਣੀ ਸੇਫਟੀ ਲਈ ਲਾਏ ਆ, ਤੇ ਪਰ ਇਹ ਜਦੋਂ ਕੰਮ ਗਲਤ ਕਰਦਾ ਵਾ ਤੇ ਫਿਰ ਇਹਨੂੰ ਉਹ ਡਰ ਆ ਇਹਨੂੰ। ਤੇ ਮੇਰਾ ਹੁਣ ਅ, ਜਿਹੜੇ ਮੇਰੇ ਆਰਮੀ ਚੋਂ ਪਿਤਾ ਜੀ ਆਨਰਰੀ ਕੈਪਟਨ ਨੇ, ਉਹਨਾਂ ਦੇ ਸੱਟ ਲੱਗੀ ਹੋਈ ਆ, ਕੋਈ ਦਸ ਦਿਨ ਹੋ ਗਏ ਆ, ਉਹਨਾਂ ਦਾ ਚੂਲਾ ਟੁੱਟ ਗਿਆ ਸੀ, ਉਹ ਵੀ ਮੰਜੇ ਤੇ ਆ। ਮੈਂ ਉਹਨਾਂ ਨੂੰ ਵੀ ਸਾਂਭਦਾ। ਮਾਤਾ ਜੀ ਮੇਰੇ ਅਪੰਗ ਨੇ, ਮੰਜੇ ਤੇ ਆ, ਉਹਨਾਂ ਨੂੰ ਸਾਂਭਦਾ। ਮੇਰਾ ਤਾਂ ਆਪਣਾ ਟਾਈਮ ਨਹੀਂ ਹੈਗਾ ਘਰ ਵਿੱਚੋਂ, ਅ, ਆਪਣਾ ਖੇਤੀਬਾੜੀ ਦਾ ਕੰਮ ਆ।
ਮੰਗ
ਹਾਂਜੀ, ਮੈਂ ਮੰਗ ਕਰਦਾ ਵਾਂ ਵੀ ਇਹ ਬੰਦੇ ਨੂੰ ਇਹਦਾ ਜਿਹੜਾ ਹਥਿਆਰ ਆ ਉਹ ਵੀ ਜ਼ਬਤ ਕੀਤਾ ਜਾਵੇ, ਇਹਦਾ ਲਾਇਸੈਂਸ ਵੀ ਰੱਦ ਕੀਤਾ ਜਾਵੇ, ਇਹਨੂੰ ਸਜ਼ਾ ਦਿੱਤੀ ਜਾਵੇ ਤੇ ਇਹਦੇ 'ਤੇ ਕਾਰਵਾਈ ਬਣਦੀ ਕੀਤੀ ਜਾਵੇ, ਇਹਨੂੰ ਗ੍ਰਿਫਤਾਰ ਗ੍ਰਿਫਤਾਰੀ ਨੂੰ ਕੀਤੀ ਜਾਵੇ, ਇਹਨੂੰ ਅੰਦਰ ਦਿੱਤਾ ਜਾਵੇ। ਇਹ ਇਹ ਤੋਂ ਸਾਨੂੰ ਖਤਰਾ ਵਾ, ਇਹ ਕਿਸੇ ਟਾਈਮ ਹੀ ਸਾਨੂੰ ਮਾਰ ਸਕਦਾ, ਮੇਰੇ ਪਰਿਵਾਰ ਨੂੰ ਵੀ। ਇਹਦੇ ਨਾਲ ਜਿਹੜੇ ਮਦਦਗਾਰ ਪਿੰਡ ਵਿੱਚ ਆ, ਉਹ ਵੀ ਮਤਲਬ ਜਿਹੜੀ ਮਦਦ ਮਗਰੋਂ ਇਹਨੂੰ ਚੁੱਕਦੇ ਸਪੋਰਟ ਕਰਦੇ ਆ ਬੰਦੇ, ਉਹ ਵੀ ਮਤਲਬ ਉਹਨਾਂ ਤੇ ਵੀ ਜੇ ਮੇ- ਕੋਈ ਮੇਰੇ 'ਤੇ ਕਾਰਵਾਈ ਹੁੰਦੀ, ਮੇਰੇ 'ਤੇ ਕੁਝ ਵੀ ਹੁੰਦਾ ਮੇਰੇ ਪਰਿਵਾਰ ਨੂੰ, ਉਹ ਵੀ ਜ਼ਿੰਮੇਵਾਰ ਹੋਣਗੇ, ਨਾਲ ਅਣਪਛਾਤੇ ਬੰਦੇ ਵੀ ਜ਼ਿੰਮੇਵਾਰ ਹੋਣਗੇ।
ਉਹਦਾ ਕਾਹਦਾ ਕੰਮ ਆ?
ਇਹ 'ਤੇ ਬਣਦੀ ਕਾਰਵਾਈ ਕੀਤੀ।
ਕੱਲ੍ਹ ਇੱਕ ਸਾਨੂੰ ਇਤਲਾਹ ਮਿਲੀ ਸੀ ਕਿ ਜੌਂਸ ਮਹਾਰ ਪਿੰਡ ਆ ਜੀ, ਉੱਥੋਂ ਅਮਰਜੀਤ ਸਿੰਘ Sarpanch ਆ, ਤੇ ਸਾਨੂੰ ਉੱਥੋਂ ਦਰਖਾਸਤ ਆਈ ਸੀ ਕਿ ਉਹਨੇ ਕੋਈ ਹਵਾਈ ਫਾਇਰ ਕੀਤੇ ਨੇ। ਠੀਕ ਹੈ ਜੀ, ਜੋ ਸਾਨੂੰ ਇਤਲਾਹ ਆਈ ਉਹਦੇ ਮੁਤਾਬਕ ਅਸੀਂ ਉਹਦੀ ਫਿਲਹਾਲ ਐਫ ਆਈ ਆਰ ਕਰ ਦਿੱਤੀ ਹੈ ਜੀ। ਬਾਕੀ ਅੱਗੇ ਤਫਤੀਸ਼ ਕਰਾਂਗੇ ਜੀ, ਜੋ ਤਫਤੀਸ਼ ਦੌਰਾਨ ਸਾਹਮਣੇ ਆਵੇਗਾ।
ਸਰ, ਕੋਈ ਰੰਜਿਸ਼ ਸੀ ਪੁਰਾਣੀ, ਕੋਈ ਰੰਜਿਸ਼ ਸੀ?
ਅਹ ਸਾਨੂੰ ਇੰਨਾ ਪਤਾ ਲੱਗਾ ਕਿ ਇਲੈਕਸ਼ਨ ਇੱਕ ਦੂਜੇ ਦੇ ਖਿਲਾਫ ਲੜੀ ਹੈ ਜੀ ਦੋਵਾਂ ਧਿਰਾਂ ਨੇ, ਤੇ ਦੋਵਾਂ ਜਦੋਂ ਇਲੈਕਸ਼ਨ ਇੱਕ ਦੂਜੇ ਦੇ ਖਿਲਾਫ ਲੜੀ ਹੋਵੇ ਤੇ ਦਿਲਾਂ 'ਚ ਰੰਜਿਸ਼ ਹੁੰਦੀ ਆ। ਉਸੇ ਰੰਜਿਸ਼ ਤਹਿਤ ਹੀ ਇਹ ਇੱਕ ਦੂਜੇ ਤੇ ਸ਼ੱਕ ਕਰਦੇ ਨੇ ਵੀ ਸ਼ਾਇਦ ਇਹ ਸਾਨੂੰ ਡਰਾਉਣ ਲਈ ਕੀਤੇ ਆ ਜਾਂ ਸਾਨੂੰ ਕੀਤੇ ਆ। ਪਰ ਫਿਲਹਾਲ ਜੋ ਸਾਨੂੰ ਇਤਲਾਹ ਆਈ ਉਸ ਉਹਦੇ ਮੁਤਾਬਕ ਅਸੀਂ ਐਫ I R ਕਰ
ਇੱਕ ਵੀਡੀਓ ਵਾਇਰਲ ਹੋ ਰਹੀ ਜਿਹਦੇ ਵਿੱਚ ਪਤਾ ਲੱਗ ਰਿਹਾ ਕਿ ਘਰ ਦੇ ਵਿੱਚ ਫਾਇਰਿੰਗ ਕਰੇ, ਉਸ ਤੋਂ ਇਲਾਵਾ ਵੀ ਕੋਈ ਫਾਇਰਿੰਗ ਕੀਤੀ ਜਿਹਨੇ?
ਅਹ ਨਹੀਂ ਜੀ, ਉਸ ਤੋਂ ਇਲਾਵਾ ਨਹੀਂ ਕੋਈ, ਉਸ ਵੀਡੀਓ ਦੇ ਆਧਾਰ ਤੇ ਹੀ ਅਸੀਂ ਐਫ ਆਈ ਆਰ ਕੀਤੀ ਹੈ।
ਅਕਿਊਜ਼ਡ ਨੂੰ ਅਰੈਸਟ ਕਰ ਲਿਆ ਗਿਆ?
ਨਹੀਂ ਜੀ, ਫਿਲਹਾਲ ਉਹ ਦੌੜਿਆ ਹੋਇਆ ਤੇ ਬਹੁਤ ਛੇਤੀ ਅਰੈਸਟ ਕਰ ਲਾਂਗੇ।
ਕੁਝ ਲੋਕ ਅਜਿਹੇ ਹਥਿਆਰਾਂ ਦੀ ਨੁਮਾਇਸ਼ ਵੀ ਕਰਦੇ, ਕੀ ਚੇਤਾਵਨੀ ਤੁਹਾਡੇ ਵੱਲੋਂ?
ਬਿਲਕੁਲ ਜੀ, ਜਿਹੜਾ ਇਹੋ ਜਿਹੇ ਹਥਿਆਰਾਂ ਦੀ ਐਵੇਂ ਨੁਮਾਇਸ਼ ਕਰੇਗਾ, ਉਹਦੇ ਖਿਲਾਫ ਕਾਨੂੰਨ ਮੁਤਾਬਕ ਸਖਤ ਕਾਰਵਾਈ ਕੀਤੀ ਜਾਵੇਗੀ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਚਾਹੇ ਤੁਹਾਡੇ ਕੋਲ ਲਾਇਸੈਂਸੀ ਅਸਲਾ ਤੁਸੀਂ ਲੈਂਦੇ ਹੋ, ਉਹ ਤੁਸੀਂ ਆਪਣੀ ਜਾਨ ਮਾਲ ਦੀ ਰਾਖੀ ਵਾਸਤੇ ਲੈਂਦੇ ਹੋ। ਜਦੋਂ ਵੀ ਤੁਸੀਂ ਫੁਕਰਾਪੰਥੀ ਕਰੋਗੇ ਤੇ ਉਸੇ ਵੇਲੇ ਕਾਨੂੰਨ ਦੀਆਂ ਨਜ਼ਰਾਂ ਤੋਂ ਬਚ ਨਹੀਂ ਸਕੋਗੇ, ਉਸ ਦੇ ਖਿਲਾਫ ਤੁਰੰਤ ਕਾਰਵਾਈ ਜਿਹੜੀ ਆ ਉਹ ਹੋਵੇਗੀ ਹੋਵੇਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।